ਤੁਸੀਂ ਆਪਣੇ ਬੱਚਿਆਂ ਨੂੰ Mobile ਫੋਨ ਦੇ ਦਿੰਦੇ ਹੋ, ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਿਗਰਟ ਤੇ ਸ਼ਰਾਬ ਦੇ ਰਹੇ ਹੋ। ਜੀ ਹਾਂ, ਹਾਲਾਂਕਿ ਇਹ ਖਬਰ ਸੁਣ ਕੇ ਤੁਹਾਨੂੰ ਥੋੜਾ ਜਿਹਾ ਅਜੀਬ ਜ਼ਰੂਰ ਲੱਗੇਗਾ, ਪਰ ਇੱਕ ਰਿਸਰਚ ਦੇ ਵਿੱਚ ਇੱਕ ਖੁਲਾਸਾ ਹੋਇਆ ਹੈ। ਤੁਸੀਂ ਸਾਰੇ ਹੀ ਸੋਚਦੇ ਹੋ ਕਿ ਆਪਣੇ ਬੱਚੇ ਨੂੰ ਵੱਧ ਤੋਂ ਵੱਧ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਵੇ, ਉਹਨਾਂ ਦੀ ਸਿਹਤ ਜੋ ਹੈ ਉਹ ਬਿਲਕੁਲ ਠੀਕ ਰਵੇ, ਜਿਸ ਦਾ ਧਿਆਨ ਤੁਸੀਂ ਜ਼ਰੂਰ ਰੱਖਦੇ ਹੋ। ਪਰ ਕਿਤੇ ਨਾ ਕਿਤੇ ਅਣਜਾਣੇ ਦੇ ਵਿੱਚ ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਹੋ, ਜਿਸ ਨੂੰ ਲੈ ਕੇ ਡਾਕਟਰਾਂ ਦੇ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ Mobile ਫੋਨ ਦੇ ਰਹੇ ਨੇ, ਉਹ ਇਹ ਸਮਝ ਲੈਣ ਕਿ ਆਪਣੇ ਬੱਚਿਆਂ ਨੂੰ Mobile ਫੋਨ ਨਹੀਂ ਸਗੋਂ ਸ਼ਰਾਬ ਤੇ ਸਿਗਰਟ ਦੇ ਰਹੇ ਨੇ। ਜਿੰਨਾ ਕੁ ਨੁਕਸਾਨ ਸ਼ਰਾਬ ਤੇ ਸਿਗਰਟ ਦੇ ਨਾਲ ਹੁੰਦਾ ਹੈ, ਓਨਾ ਕੁ ਨੁਕਸਾਨ, ਈਵਨ ਕਿ ਉਸ ਤੋਂ ਜ਼ਿਆਦਾ ਨੁਕਸਾਨ ਬੱਚਿਆਂ ਨੂੰ Mobile ਫੋਨ ਦੇ ਨਾਲ ਹੋ ਰਿਹਾ ਹੈ। ਜੀ ਹਾਂ, ਆਖਿਰ ਇਹ ਕਿਵੇਂ ਹੋ ਰਿਹਾ ਹੈ, ਇਸ ਪੂਰੀ ਰਿਪੋਰਟ ਬਾਰੇ ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ ਵਿਸਥਾਰਪੂਰਵਕ ਕਿ ਆਖਰ ਡਾਕਟਰਾਂ ਦੇ ਵੱਲੋਂ ਕੀ ਕੁਝ ਰਿਸਰਚ ਕੀਤੀ ਗਈ ਹੈਗੀ, ਕੀ ਕੁਝ ਸਾਵਧਾਨੀਆਂ ਵਰਤਣ ਦੇ ਲਈ ਮਾਪਿਆਂ ਨੂੰ ਤੇ ਉਸ ਹਰ ਇੱਕ ਵਿਅਕਤੀ ਨੂੰ ਸਲਾਹ ਦਿੱਤੀ ਗਈ ਹੈਗੀ ਆ ਜਿਨ੍ਹਾਂ ਦੇ ਵੱਲੋਂ Mobile ਦੀ ਸਭ ਤੋਂ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਮਾਮਲੇ ਜਿਹੜੇ ਨੇ ਸਾਹਮਣੇ ਆ ਰਹੇ ਨੇ ਡਿਪਰੈਸ਼ਨ ਦੇ, ਐਂਗਜ਼ਾਇਟੀ ਦੇ। ਅਜਿਹੇ ਦੇ ਵਿੱਚ ਕੁਝ ਬੱਚੇ ਅਜਿਹੇ ਵੀ ਨੇ ਜੋ ਸੁਸਾਈਡ ਕਰ ਰਹੇ ਨੇ, ਤਾਂ ਵੱਡਾ ਕਾਰਨ Mobile ਫੋਨ ਵੀ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਡਾਕਟਰਾਂ ਨੇ ਕੀ ਖੁਲਾਸਾ ਕੀਤਾ, ਉਹ ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ। ਤੁਹਾਡੇ ਵੀ ਬੱਚੇ ਦੇਖਦੇ ਨੇ Mobile ਫੋਨ ਤਾਂ ਹੋ ਜਾਓ ਸਾਵਧਾਨ। ਸਿਗਰਟ ਤੇ ਸ਼ਰਾਬ ਨਾਲੋਂ ਵੀ ਖਤਰਨਾਕ ਹੈ Mobile ਫੋਨ। ਹੌਲੀ ਹੌਲੀ ਘੱਟ ਹੋ ਰਹੀ ਹੈ ਬੱਚਿਆਂ ਦੀ ਯਾਦਦਾਸ਼ਤ, ਡਾਕਟਰਾਂ ਨੇ ਕਰ ਦਿੱਤੇ ਹੈਰਾਨ ਕਰ ਦੇਣ ਵਾਲੇ ਵੱਡੇ ਖੁਲਾਸੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਿਖਾਉਂਦੇ ਹੋਵੋਗੇ ਕਿ ਸ਼ਰਾਬ, ਸਿਗਰਟ ਸਿਹਤ ਦੇ ਲਈ ਕਿੰਨਾ ਹਾਨੀਕਾਰਕ ਹੋ ਸਕਦੇ ਨੇ। ਇਸ ਦੇ ਸੇਵਨ ਦੇ ਨਾਲ ਜ਼ਿੰਦਗੀ ਘੱਟ ਹੋ ਜਾਂਦੀ ਹੈ ਤੇ ਇਹ ਇੱਕ ਬਹੁਤ ਬੁਰੀ ਲਤ ਹੈ। ਤੇ ਅਕਸਰ ਹੀ ਤੁਸੀਂ ਬੱਚੇ ਜਦੋਂ ਸ਼ਰਾਰਤ ਕਰਦੇ ਹੋਣਗੇ, ਤੁਸੀਂ ਉਹਨਾਂ ਨੂੰ Mobile ਫੋਨ ਫੜਾ ਦਿੰਦੇ ਹੋਵੋਗੇ, ਜਾਂ ਬੱਚੇ ਰੋਟੀ ਖਾ ਲੈਣ ਇਸ ਦੇ ਲਈ ਤੁਸੀਂ ਉਹਨਾਂ ਨੂੰ Mobile ਦੇ ਦਿੰਦੇ ਹੋਵੋਗੇ। ਪਰ ਕੀ ਤੁਸੀਂ ਜਾਣਦੇ ਹੋ ਕਿ Mobile ਵੀ ਬੱਚਿਆਂ ਦੇ ਲਈ, ਕਿਸੇ ਵੀ ਵਿਅਕਤੀ ਦੇ ਲਈ ਸ਼ਰਾਬ ਤੇ ਸਿਗਰਟ ਤੋਂ ਘੱਟ ਨਹੀਂ ਹੈ? ਜੀ ਹਾਂ, ਦਰਅਸਲ ਦੈਨਿਕ ਭਾਸਕਰ ਦੀ ਇੱਕ ਰਿਪੋਰਟ ਦੇ ਵਿੱਚ ਡਾਕਟਰਾਂ ਨੇ ਵੱਡਾ ਖੁਲਾਸਾ ਕੀਤਾ ਹੈ। ਅਮਰੀਕਾ ਦੇ ਵਿੱਚ ਓਬਾਮਾ ਅਤੇ ਬਾਈਡਨ ਸਰਕਾਰਾਂ ਦੇ ਵਿੱਚ ਅਮਰੀਕੀ ਸਰਜਨ ਜਨਰਲ ਰਹਿ ਚੁੱਕੇ ਭਾਰਤੀ ਮੂਲ ਦੇ ਡਾਕਟਰ ਵਿਵੇਕ ਮੂਰਤੀ, ਜਿਨ੍ਹਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਸਰੀਰਕ ਸਿਹਤ ਦੇ ਨਾਲ-ਨਾਲ ਮਾਨਸਿਕ ਸਿਹਤ ਉੱਤੇ ਵੀ ਬਹੁਤ ਜ਼ੋਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਸ਼ਰਾਬ ਅਤੇ ਸਿਗਰਟ ਤੇ ਲਿਖਿਆ ਹੁੰਦਾ ਹੈ ਕਿ ਇਹ ਸਿਹਤ ਦੇ ਲਈ ਹਾਨੀਕਾਰਕ ਹੈ, ਇਸੇ ਤਰ੍ਹਾਂ ਸੋਸ਼ਲ ਮੀਡੀਆ ਐਪਸ ਤੇ ਵੀ ਇਹ ਚੇਤਾਵਨੀਆਂ ਲਿਖ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਸਾਡੇ ਸਰੀਰ ਅਤੇ ਦਿਮਾਗ ਨੂੰ ਸ਼ਰਾਬ ਅਤੇ ਸਿਗਰਟ ਵਾਂਗ ਹੀ ਨੁਕਸਾਨ ਪਹੁੰਚਾ ਰਹੇ ਨੇ।
ਜੀ ਹਾਂ, ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਸਟ੍ਰੇਲੀਆ ਨੇ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਦੀ ਵਰਤੋਂ ਉੱਤੇ ਪਾਬੰਦੀ ਲਗਾ ਦਿੱਤੀ ਸੀ। ਹੁਣ ਕਈ ਹੋਰ ਦੇਸ਼ਾਂ ਦੇ ਵਿੱਚ ਵੀ ਸੋਸ਼ਲ ਮੀਡੀਆ ਸੰਬੰਧੀ ਸਖਤ ਕਾਨੂੰਨ ਲਿਆਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਹੁਣ ਇੱਥੇ ਜਾਣਦੇ ਹਾਂ ਕਾਰਨ ਕੀ ਹੈ। ਦਰਅਸਲ ਸੋਸ਼ਲ ਮੀਡੀਆ ਦੀ ਬਹੁਤ ਜ਼ਿਆਦਾ ਵਰਤੋਂ ਲੋਕਾਂ ਦੀ ਬ੍ਰੇਨ ਵਾਇਰਿੰਗ ਨੂੰ ਨੁਕਸਾਨ ਪਹੁੰਚਾ ਰਹੀ ਹੈ। ਇਸ ਦਾ ਸਭ ਤੋਂ ਵੱਡਾ ਨੁਕਸਾਨ ਬੱਚਿਆਂ ਅਤੇ ਕਿਸ਼ੋਰਾਂ ਦੇ ਦਿਮਾਗ ਨੂੰ ਹੁੰਦਾ ਹੈ। ਜੀ ਹਾਂ, ਅਮਰੀਕਨ ਸਾਈਕੋਲੋਜੀਕਲ ਐਸੋਸੀਏਸ਼ਨ ਦੇ ਚੀਫ ਸਾਇੰਸ ਆਫੀਸਰ ਮਿਚ ਪ੍ਰਿੰਸਟੀਨ ਦੇ ਮੁਤਾਬਕ ਬੱਚੇ ਹਰ ਛੋਟੀ ਜਿਹੀ ਖੁਸ਼ੀ ਦੇ ਲਈ ਸੋਸ਼ਲ ਮੀਡੀਆ ਉੱਤੇ ਡਿਪੈਂਡ ਹੁੰਦੇ ਜਾ ਰਹੇ ਨੇ। ਇਸ ਕਾਰਨ ਡਿਪਰੈਸ਼ਨ ਅਤੇ ਚਿੰਤਾ ਦੇ ਮਾਮਲੇ ਜਿਹੜੇ ਨੇ, ਐਂਗਜ਼ਾਇਟੀ ਦੇ ਜਿਹੜੇ ਮਾਮਲੇ ਨੇ, ਉਹ ਲਗਾਤਾਰ ਵੱਧ ਰਹੇ ਨੇ। ਨੈਸ਼ਨਲ ਲਾਇਬ੍ਰੇਰੀ ਆਫ ਮੈਡੀਸਨ ਦੇ ਇੱਕ ਅਧਿਐਨ ਦੇ ਮੁਤਾਬਕ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਐਕਟਿਵ ਰਹਿਣ ਦੇ ਕਾਰਨ ਲੋਕਾਂ ਨੂੰ ਲੋੜੀਂਦੀ ਨੀਂਦ ਨਹੀਂ ਮਿਲ ਪਾ ਰਹੀ। ਇਸ ਦਾ ਉਹਨਾਂ ਦੀ ਮਾਨਸਿਕ ਸਿਹਤ ਉੱਤੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਹੈ। ਇਸ ਕਾਰਨ ਉਹਨਾਂ ਦੀ ਜੋ ਮੈਮਰੀ ਹੈ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਰਹੀ ਹੈ ਅਤੇ ਉਹ ਐਂਗਜ਼ਾਇਟੀ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਕੈਲੀਫੋਰਨੀਆ ਯੂਨੀਵਰਸਿਟੀ ਇਰਵਿਨ ਨੇ ਇੱਕ ਅਧਿਐਨ ਕੀਤਾ, ਜਿਸ ਦੇ ਹਿਸਾਬ ਦੇ ਨਾਲ ਪਿਛਲੇ ਵੀਹ ਸਾਲਾਂ ਦੇ ਵਿੱਚ ਮਨੁੱਖਾਂ ਦਾ ਅਟੈਂਸ਼ਨ ਸਪੈਨ ਢਾਈ ਮਿੰਟ ਤੋਂ ਘੱਟ ਹੋ ਕੇ ਸੰਤਾਲੀ ਸੈਕਿੰਡ ਹੋ ਚੁੱਕਿਆ ਹੈ। ਜੀ ਹਾਂ, ਸੋਸ਼ਲ ਮੀਡੀਆ ਦੀ ਲਤ ਇਸ ਪਿੱਛੇ ਸਭ ਤੋਂ ਵੱਡਾ ਕਾਰਨ ਹੈ। ਮਤਲਬ ਕਿ ਇੱਕ ਚੀਜ਼ ਉੱਤੇ ਫੋਕਸ ਕਰਨ ਦੀ ਕਪੈਸਿਟੀ ਬਹੁਤ ਘੱਟ ਹੋ ਗਈ ਹੈ ਅਤੇ ਇਸ ਦੇ ਕਈ ਲੱਛਣ ਵੀ ਨੇ ਜਿਨ੍ਹਾਂ ਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਮਨੋਵਿਗਿਆਨੀ ਡਾਕਟਰ ਕ੍ਰਿਸ਼ਨਾ ਮਿਸ਼ਰਾ ਦੇ ਮੁਤਾਬਕ ਕਿਸੇ ਬੁਰੀ ਆਦਤ ਨੂੰ ਛੱਡਣ ਦਾ ਸਭ ਤੋਂ ਵਧੀਆ ਤਰੀਕਾ ਹੈ ਉਸ ਦੀ ਜਗ੍ਹਾ ਇੱਕ ਚੰਗੀ ਆਦਤ ਨੂੰ ਬਦਲ ਦੇਣਾ। ਇਸ ਤਰ੍ਹਾਂ ਤੁਹਾਡੇ ਕੋਲ ਇੰਨਾ ਸਮਾਂ ਨਹੀਂ ਹੋਵੇਗਾ ਕਿ ਤੁਸੀਂ ਆਪਣੇ ਮਨ ਨੂੰ ਬੁਰੀਆਂ ਆਦਤਾਂ ਵੱਲ ਭਟਕਾਓ। ਜਿਵੇਂ ਕਿ ਜੇਕਰ ਕਹਾਣੀਆਂ, ਨੋਵਲ, ਜਾਣਕਾਰੀ ਭਰਪੂਰ ਕਿਤਾਬਾਂ ਤੁਸੀਂ ਪੜ੍ਹ ਸਕਦੇ ਹੋ। ਇਸ ਦੇ ਨਾਲ ਤੁਸੀਂ ਮੋਬਾਈਲ ਵੱਲ ਜ਼ਿਆਦਾ ਧਿਆਨ ਨਹੀਂ ਕੇਂਦਰਿਤ ਕਰ ਸਕੋਗੇ। ਇਸੇ ਦੇ ਨਾਲ ਕੁਝ ਨਵਾਂ ਸਿੱਖਣਾ, ਜਿਵੇਂ ਕਿ ਮਿਊਜ਼ਿਕ, ਇੰਸਟਰੂਮੈਂਟ ਜਾਂ ਫਿਰ ਡਾਂਸ ਸਿੱਖ ਸਕਦੇ ਹੋ। ਆਨਲਾਈਨ ਜਾਂ ਫਿਰ ਆਫਲਾਈਨ ਤੁਸੀਂ ਨਵੀਆਂ ਭਾਸ਼ਾਵਾਂ ਸਿੱਖ ਸਕਦੇ ਹੋ। ਆਊਟਡੋਰ ਗੇਮ ਜਾਂ ਇੰਡੋਰ ਗੇਮਸ ਜੋ ਹੈ ਉਹ ਖੇਡ ਸਕਦੇ ਹੋ। ਜੇਕਰ ਤੁਹਾਨੂੰ ਕੁਕਿੰਗ ਦਾ ਸ਼ੌਂਕ ਹੈ ਤਾਂ ਤੁਸੀਂ ਕੁਕਿੰਗ ਕਰ ਸਕਦੇ ਹੋ ਜਾਂ ਕੋਈ ਵੀ ਅਜਿਹਾ ਕੰਮ ਜਿਸ ਦੇ ਵਿੱਚ ਤੁਹਾਨੂੰ ਮਜ਼ਾ ਆਉਂਦਾ ਹੈ, ਲੇਕਿਨ ਉਹ ਕੰਮ ਮੋਬਾਈਲ ਫੋਨ ਨਹੀਂ ਹੋਣਾ ਚਾਹੀਦਾ। ਇਸ ਦੇ ਨਾਲ ਤੁਸੀਂ ਆਪਣੇ ਮੈਂਟਲ ਹੈਲਥ ਦਾ ਧਿਆਨ ਰੱਖ ਸਕਦੇ ਹੋ। ਤਾਂ ਹਾਲੇ ਵੀ ਸਮਾਂ ਤੁਹਾਡੇ ਬੱਚੇ ਜਾਂ ਤੁਸੀਂ ਜੇਕਰ ਸੋਸ਼ਲ ਮੀਡੀਆ ਦੇ ਨਾਲ ਜੋ ਹੈ ਹੈਬਿਟ ਤੁਹਾਡੀ ਬਣ ਚੁੱਕੀ ਹੈ ਤਾਂ ਤੁਸੀਂ ਦੂਰੀ ਬਣਾ ਸਕਦੇ ਹੋ। ਇਸ ਦੇ ਲਈ ਆਪਣੀ ਜੀਵਨ ਸ਼ੈਲੀ ਯਾਨੀ ਕਿ ਜੋ ਲਾਈਫ ਸਟਾਈਲ ਹੈ ਉਸ ਦੇ ਵਿੱਚ ਕੁਝ ਬਦਲਾਅ ਕਰਨ ਦੀ ਲੋੜ ਹੈ, ਜਿਸ ਤੋਂ ਬਾਅਦ ਥੋੜਾ ਜਿਹਾ ਸਮਾਂ ਜ਼ਰੂਰ ਲੱਗੇਗਾ, ਲੇਕਿਨ ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਵੇਗਾ ਤੇ ਤੁਹਾਡੀ ਜੋ ਮੈਂਟਲ ਹੈਲਥ ਹੈ, ਉਹ ਵੀ ਠੀਕ ਹੋ ਸਕਦੀ ਹੈ। Bureau report, Hamdard T V.